ਰਾਮਦਾਸ ਸਤਿਗੁਰ ਕਹਾਵੈ, ਪੂਰਨ ਤਾਲ ਖਟਾਇਆ, ਅੰਮ੍ਰਿਤ ਸਰ ਵਿੱਚ ਜੋਤ ਜਗਾਵੈ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਦੋ ਜਹਾਨਾਂ ਦੇ ਵਾਲੀ, ਸਮੁੱਚੀ ਮਨੁੱਖਤਾ ਦੇ ਰਹਿਬਰ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰੇ ਗੁਰੂ ਸਵਾਰੇ ਗੁਰੂ ਖਾਲਸਾ ਸਤਸੰਗੀ ਜਨੋ, ਜਿੰਨਾ ਕੁ ਸਰੀਰ ਬੈਠੇ ਹਾਂ ਬਹੁਤ ਵੱਡੇ ਭਾਗਾਂ ਵਾਲੇ ਹਾਂ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚੋਂ ਕੁਝ ਪਲ ਉਹ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ ਵਿੱਚ ਬੈਠਣ ਦਾ ਸੁਭਾਗ ਪ੍ਰਾਪਤ ਕੀਤੇ ਨੇ। ਆਮ ਭਾਸ਼ਾ ਦੇ ਵਿੱਚ ਕਹਿ ਦਈਏ ਕਿ ਅਸੀਂ ਕਹਿ ਦਿੰਦੇ ਹਾਂ ਕਿ ਫਲਾਣੇ ਬੰਦੇ ਦੇ ਸਿਰ ਦੇ ਉੱਤੇ ਵੱਡੇ ਭਰਾ ਦਾ ਹੱਥ ਆ, ਤੇ ਜਾਂ ਕਹਿ ਦਿੱਤਾ ਕਿ ਫਲਾਣੇ ਬੰਦੇ ਦੇ ਸਿਰ ਦੇ ਉੱਤੇ ਭੈਣ ਦਾ ਹੱਥ ਆ। ਤੇ ਆਮ ਭਾਸ਼ਾ ਦੇ ਵਿੱਚ ਕਹਿ ਦਈਏ ਤੇ ਕਹਿ ਦਿੰਦੇ ਨੇ ਕਈ ਲੋਕ ਕਿ ਫਲਾਣੇ ਬੰਦੇ ਦੇ ਸਿਰ ਦੇ ਉੱਤੇ ਕਿਸੇ ਮੁੱਖ ਮੰਤਰੀ ਦਾ ਹੱਥ ਆ, ਕਿਸੇ MLA ਦਾ ਹੱਥ ਆ, ਪਰ ਅਸੀਂ ਵੱਡੇ ਭਾਗਾਂ ਵਾਲੇ ਆ, ਸਾਡੇ ਉੱਤੇ ਧੰਨ ਗੁਰੂ ਨਾਨਕ ਪਾਤਸ਼ਾਹ ਦਾ ਹੱਥ ਆ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਿ ਅਸੀਂ ਵੱਡੇ ਭਾਗਾਂ ਵਾਲੇ ਆ, ਸਾਡੇ ਉੱਤੇ ਧੰਨ ਭਗਵਾਨ ਬਾਬਾ ਸ੍ਰੀ ਚੰਦ ਦਾ ਹੱਥ ਆ, ਧੰਨ ਗੁਰੂ ਨਾਨਕ ਪਾਤਸ਼ਾਹ ਦਾ ਹੱਥ ਆ, ਧੰਨ ਕਲਗੀਆਂ ਵਾਲੇ ਪਾਤਸ਼ਾਹ ਦਾ ਹੱਥ ਆ, ਤੇ ਧੰਨ ਮੇਰੇ ਗੁਰੂ ਰਾਮਦਾਸ ਮਹਾਰਾਜ ਦਾ ਹੱਥ ਆ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਅਸੀਂ ਵੱਡੇ ਭਾਗਾਂ ਵਾਲੇ ਆ ਕਿ ਅਸੀਂ ਜ਼ਿੰਦਗੀ ਦੇ ਵਿੱਚੋਂ ਕੁਝ ਪਲ ਜਿਹੜੇ ਆ ਧੰਨ ਗੁਰੂ ਗ੍ਰੰਥ ਸਾਹਿਬ ਵਾਸਤੇ ਕੱਢੇ ਨੇ, ਸਤ ਸੰਗਤ ਵਾਸਤੇ ਕੱਢੇ ਨੇ। ਤੇ ਸਾਹਿਬ ਜੀ ਕਹਿੰਦੇ ਕਿ ਸਤ ਸੰਗਤ ਵਿੱਚ ਬੈਠਣ ਵਾਸਤੇ ਸਮਾਂ ਕੋਈ ਵਿਰਲਾ ਮਨੁੱਖ ਕੱਢਦਾ ਹੈ। ਸੰਸਾਰ ਵਿੱਚ ਵਿਰਲੇ ਮਨੁੱਖ ਹੁੰਦੇ ਨੇ ਜਿਹੜੇ ਗੁਰੂ ਦੀ ਹਜ਼ੂਰੀ ਦੇ ਵਿੱਚ ਆਉਂਦੇ ਨੇ। ਅੱਜ ਜਿਵੇਂ ਹੁਣ ਠੰਡ ਪੈਂਦੀ ਪਈ ਆ, ਰਜਾਈਆਂ ਦੇ ਵਿੱਚੋਂ ਨਿਕਲਣਾ ਬੜਾ ਔਖਾ ਹੈ। ਅਸੀਂ ਆਪਣੇ ਤੇ ਗੱਲ ਲੈ ਲਈਏ, ਰਜਾਈਆਂ ਦੇ ਵਿੱਚੋਂ ਨਿਕਲਣਾ ਬੜਾ ਔਖਾ, ਸਾਡੇ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ ਕਿਉਂਕਿ ਠੰਡ ਬਹੁਤ ਹੈ, ਨਹੀਂ ਉੱਠਿਆ ਜਾਂਦਾ।
ਪਰ ਅਸੀਂ ਵੱਡੇ ਭਾਗਾਂ ਵਾਲੇ ਹਾਂ, ਸਾਨੂੰ ਗੁਰੂ ਦੀ ਨਿੱਘੀ ਗੋਦ ਵਿੱਚ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਆਪਣੇ ਆਪ ਨੂੰ ਵੱਡੇ ਭਾਗਾਂ ਵਾਲਿਆ ਆਖਿਆ ਕਰੋ, ਵੱਡੇ ਭਾਗਾਂ ਵਾਲਾ ਸਮਝਿਆ ਕਰੋ। ਤੇ ਗੁਰੂ ਗ੍ਰੰਥ ਸਾਹਿਬ ਜੀ ਨੇ ਸਾਨੂੰ ਉਦਮ ਬਖਸ਼ਿਸ਼ ਕੀਤਾ ਤੇ ਅਸੀਂ ਅੰਮ੍ਰਿਤ ਵੇਲੇ ਉੱਠ ਸਕੇ ਹਾਂ, ਗੁਰੂ ਦੀ ਹਜ਼ੂਰੀ ਵਿੱਚ ਆ ਕੇ ਬੈਠ ਸਕੇ ਹਾਂ। ਵੱਡੇ ਭਾਗਾਂ ਵਾਲੇ ਸਮਝਿਆ ਕਰੋ ਆਪਣੇ ਆਪ ਨੂੰ। ਆਓ ਕੁਝ ਸਮਾਂ ਜਿਹੜਾ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਉਸਤਤ ਕਰ ਲਈਏ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਯਾਦ ਕਰ ਲਈਏ, ਜਿਸ ਦਾ ਦਰਬਾਰ ਜਿਹੜਾ ਬਹੁਤ ਵੱਡਾ। ਆਓ ਕਲਗੀਆਂ ਵਾਲੇ ਪਾਤਸ਼ਾਹ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰੋ। ਲਵਾਓ ਹਾਜ਼ਰੀ, ਕੁਝ ਕਹਿਣ ਦਾ ਬਲ ਬਖਸ਼ੋ, ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਦਰਬਾਰ ਜਿਹੜਾ ਬਹੁਤ ਉੱਚਾ ਹੈ, ਸੁੱਚਾ ਹੈ। ਜਿਹੜਾ ਕੋਈ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਉਸ ਦਰਬਾਰ ਦੇ ਵਿੱਚ ਜਾਂਦਾ ਹੈ ਨਾ, ਜੋ ਗੁਰੂ ਦੀ ਹਜ਼ੂਰੀ ਦੇ ਵਿੱਚ ਜਾਂਦਾ ਹੈ ਨਾ, ਜੋ ਕਰਮਾਂ ਦੇ ਵਿੱਚ ਨਹੀਂ ਵੀ ਨਾ ਲਿਖਿਆ ਹੁੰਦਾ ਹੈ, ਤੇ ਮੇਰੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਉਹਨਾਂ ਦੇ ਕਰਮਾਂ ਦੇ ਵਿੱਚ ਲਿਖ ਦਿੰਦੇ ਨੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਸਾਡਾ ਜਿਹੜਾ ਗੁਰੂ ਪ੍ਰਤੀ ਵਿਸ਼ਵਾਸ ਪੱਕਾ ਹੋਣਾ ਚਾਹੀਦਾ, ਸਾਡਾ ਭਰੋਸਾ ਹੋਣਾ ਚਾਹੀਦਾ। ਤਾਂ ਹੀ ਮੇਰੇ ਸਾਹਿਬ ਨੇ ਕਿਹਾ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਕਿਉਂਕਿ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਦਰਬਾਰ ਜਿਹੜਾ ਬਹੁਤ ਉੱਚਾ ਹੈ। ਛੋਟੀ ਜਿਹੀ ਉਮਰ ਸੀ ਜਦੋਂ ਮਾਤਾ ਜੀ ਚੜ੍ਹਾਈ ਕਰ ਗਏ ਨੇ, 7 ਸਾਲ ਦੀ ਉਮਰ ਹੋਈ ਤੇ ਪਿਤਾ ਜੀ ਚੜ੍ਹਾਈ ਕਰ ਗਏ ਨੇ। ਧੰਨ ਗੁਰੂ ਰਾਮਦਾਸ ਭਾਈ ਜੇਠਾ ਜੀ ਯਤੀਮ ਹੋ ਗਏ ਨੇ। ਅੱਜ ਘਰ ਨੂੰ ਤਾਲੇ ਲੱਗ ਗਏ ਨੇ। ਦੁਨੀਆ ਦੇ ਲੋਕ ਕਹਿ ਰਹੇ ਨੇ ਕਿ ਜੇਠੇ ਦੇ ਘਰ ਨੂੰ ਤਾਲੇ ਲੱਗ ਗਏ ਨੇ, ਪਰ ਦੁਨੀਆ ਦੇ ਲੋਕ ਇਹ ਨਹੀਂ ਜਾਣਦੇ ਸਨ ਕਿ ਚੂਨਾ ਮੰਡੀ ਲਾਹੌਰ ਜਿੱਥੇ ਹੀਰਾ ਤਰਾਸ਼ਿਆ ਜਾਂਦਾ ਹੈ, ਕਿ ਉਹਨਾਂ ਗਲੀਆਂ ਦੇ ਵਿੱਚ ਇੱਕ ਐਸਾ ਹੀਰਾ ਪੈਦਾ ਹੋਇਆ ਕਿ ਜਿਸ ਦਾ ਐਡਾ ਵੱਡਾ ਦਰਬਾਰ ਬਣੇਗਾ, ਦੁਨੀਆ ਦੇ ਸਾਰੇ ਘਰਾਂ ਨੂੰ ਤਾਲੇ ਲੱਗ ਜਾਣਗੇ, ਪਰ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਘਰ ਨੂੰ ਕਦੇ ਤਾਲਾ ਨਹੀਂ ਲੱਗੇਗਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਸਾਡਾ ਵਿਸ਼ਵਾਸ ਜਿਹੜਾ ਪੱਕਾ ਹੋਣਾ ਚਾਹੀਦਾ, ਭਰੋਸਾ ਹੋਣਾ ਚਾਹੀਦਾ। ਸੰਗਰੂਰ ਦੇ ਲਾਗੇ ਇੱਕ ਪਰਿਵਾਰ ਆ, ਬਹੁਤ ਗਰੀਬ ਪਰਿਵਾਰ ਹੈ। ਉਸ ਬੱਚੇ ਨੇ ਆਪਣਾ ਸਾਰਾ ਡਾਟਾ ਜਿਹੜਾ ਦਾਸ ਨੂੰ WhatsApp ਤੇ ਸੈਂਡ ਕੀਤਾ। ਕਹਿਣ ਲੱਗਾ, ਭਾਈ ਸਾਹਿਬ, ਘਰ ਦੇ ਵਿੱਚ ਬਹੁਤ ਗਰੀਬੀ ਸੀ, ਜਿਹੜਾ ਬਚਪਨ ਵੀ ਗਰੀਬੀ ਦੇ ਵਿੱਚ ਬੀਤਿਆ ਤੇ ਜਵਾਨੀ ਵੀ ਜਿਹੜੀ ਗਰੀਬੀ ਦੇ ਵਿੱਚ ਬਤੀਤ ਰਹੀ ਹੈ। ਕਹਿੰਦਾ ਘਰ ਦੇ ਵਿੱਚ ਇੰਨੀ ਗਰੀਬੀ ਆ, ਕਹਿੰਦਾ ਮਾਂ ਨੇ ਦੋ ਡੰਗਰ ਰੱਖੇ ਸਨ, ਮਾਂ ਨੇ ਦੋ ਡੰਗਰ ਰੱਖੇ ਸਨ, ਉਹਨਾਂ ਨੂੰ ਪਾਲੀਦਾ, ਥੋੜਾ ਮੋਟਾ ਦੁੱਧ ਆਉਂਦਾ ਸੀ ਤੇ ਘਰ ਦਾ ਗੁਜ਼ਾਰਾ ਚੱਲਦਾ ਸੀ। ਕਹਿੰਦਾ ਦਿਹਾੜੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਕਹਿੰਦਾ ਸਾਡੀ ਮਾਂ ਜਿਹੜੀ ਆ ਲੋਕਾਂ ਦੇ ਘਰਾਂ ਦੇ ਵਿੱਚ ਭਾਂਡੇ ਮਾਂਜ ਮਾਂਜ ਕੇ ਸਾਡਾ ਗੁਜ਼ਾਰਾ ਕਰਦੀ ਸੀ। ਕਹਿੰਦਾ ਸਾਡਾ ਗੁਜ਼ਾਰਾ ਕਰਦੀ ਸੀ, ਸਾਨੂੰ ਪਾਲਿਆ। ਕਹਿਣ ਲੱਗਾ, ਭਾਈ ਸਾਹਿਬ, ਸ਼ਰੀਕੇਦਾਰੀ ਦੇ ਵਿੱਚ ਸਾਨੂੰ ਬੜੇ ਮਿਹਣੇ ਵੱਜਦੇ ਸਨ, ਕਿਉਂਕਿ ਪਿਤਾ ਜੀ ਚੜ੍ਹਾਈ ਕਰ ਗਏ ਸਨ ਤੇ ਬਹੁਤ ਮਿਹਣੇ ਵੱਜਦੇ ਸਨ। ਤੇ ਘਰ ਦੇ ਵਿੱਚ ਇੰਨੀ ਗਰੀਬੀ ਸੀ, ਛੱਤ ਵੀ ਜਿਹੜੀ ਬਾਲਿਆਂ ਦੀ ਸੀ ਬਹੁਤ ਚੋਂਦੀ ਸੀ। ਕਹਿਣ ਲੱਗੇ ਹੌਲੀ ਹੌਲੀ ਲੱਗਣ ਲੱਗ ਗਈ। ਅਸੀਂ ਪਿੰਡ ਦੇ ਗੁਰਦੁਆਰੇ ਦੇ ਵਿੱਚ ਜਾਣ ਲੱਗ ਪਏ। ਕਹਿਣ ਲੱਗਾ, ਭਾਈ ਸਾਹਿਬ, ਪਿੰਡ ਦੇ ਗੁਰਦੁਆਰੇ ਦੇ ਵਿੱਚ ਜਾਣ ਲੱਗ ਪਏ, ਸੇਵਾ ਕਰਨ ਲੱਗ ਪਏ, ਸਿਮਰਨ ਕਰਨ ਲੱਗ ਪਏ। ਦੁਨੀਆ ਦੇ ਲੋਕ ਇਹ ਸਾਨੂੰ ਕਹਿਣ ਲੱਗ ਪਏ, ਇਹ ਗਰੀਬ ਤੇ ਹੈਗੇ ਨੇ ਪਰ ਮੁੰਡੇ ਚੰਗੇ ਨੇ, ਸੇਵਾ ਕਰਦੇ ਨੇ, ਸਿਮਰਨ ਕਰਦੇ ਨੇ। ਕਹਿਣ ਲੱਗਾ, ਭਾਈ ਸਾਹਿਬ, ਧੰਨ ਗੁਰੂ ਰਾਮਦਾਸ ਮਹਾਰਾਜ ਦੀ ਅਪਾਰ ਕਿਰਪਾ ਹੋਈ। ਕਹਿੰਦਾ ਮੈਂ ਦਿਹਾੜੀ ਦੇ ਵਿੱਚੋਂ ਕੁਝ ਪੈਸੇ ਰੱਖਣ ਲੱਗ ਪਿਆ, ਦਿਹਾੜੀ ਦੇ ਵਿੱਚੋਂ ਕੁਝ ਪੈਸੇ ਰੱਖਣ ਲੱਗ ਪਿਆ ਤੇ ਮੈਂ ਮਹੀਨੇ ਬਾਅਦ ਮਹੀਨੇ ਬਾਅਦ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੀ ਨਗਰੀ ਦੇ ਵਿੱਚ ਜਾਣਾ ਸ਼ੁਰੂ ਕਰ ਦਿੱਤਾ। ਕਹਿੰਦਾ ਮੈਂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੀ ਨਗਰੀ ਦੇ ਵਿੱਚ ਜਾਣਾ ਸ਼ੁਰੂ ਕਰ ਦਿੱਤਾ ਤੇ ਉੱਥੇ ਰੋਜ਼ਾਨਾ ਜਿਹੜਾ ਜਾਂਦਾ ਰਿਹਾ। ਕਹਿੰਦਾ ਮੈਂ ਸੰਗਰੂਰ ਤੋਂ ਚੜ੍ਹਿਆ ਕਰਨਾ, ਅੰਮ੍ਰਿਤਸਰ ਆਇਆ ਕਰਨਾ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਰਾਤ ਨੂੰ ਪਹੁੰਚਿਆ ਕਰਨਾ। ਰਾਤ ਕਹਿੰਦਾ ਭਾਂਡਿਆਂ ਦੀ ਸੇਵਾ ਕਰਿਆ ਕਰਨੀ, ਪੋਚੇ ਮਾਰਨ ਦੀ ਸੇਵਾ ਕਰਿਆ ਕਰਨੀ। ਰਾਤ ਅਸੀਂ ਕਹਿੰਦਾ ਸੇਵਾ ਕਰਦੇ ਰਹਿੰਦੇ ਸਾਂ। ਦੋਨੇ ਭਰਾ ਕਹਿੰਦਾ ਸੇਵਾ ਕਰਦੇ ਰਹਿਣਾ ਤੇ ਦਿਨੇ ਉੱਠ ਕੇ ਫਿਰ ਅਸੀਂ ਮੱਥਾ ਟੇਕਣਾ ਤੇ ਫਿਰ ਪ੍ਰਸ਼ਾਦ ਲੈ ਕੇ ਕਹਿੰਦੇ ਸੀ ਵਾਪਸ ਸੰਗਰੂਰ ਆ ਜਾਂਦੇ ਸੀ। ਕਹਿੰਦੇ ਵਾਪਸ ਅਸੀਂ ਆ ਜਾਂਦੇ ਸੀ। ਧੰਨ ਗੁਰੂ ਰਾਮਦਾਸ ਮਹਾਰਾਜ ਦੀ ਕਹਿੰਦਾ ਐਡੀ ਅਪਾਰ ਕਿਰਪਾ ਹੋਈ, ਕਹਿੰਦਾ ਮੈਨੂੰ ਗੁਰਬਾਣੀ ਦੀ ਸਮਝ ਆਉਣ ਲੱਗ ਪਈ, ਹੁਕਮਨਾਮੇ ਦੀ ਸਮਝ ਆਉਣ ਲੱਗ ਪਈ।
ਕਹਿੰਦਾ ਕਿ ਮੈਂ ਫਿਰ ਰੋਜ਼ਾਨਾ ਜਿਹੜਾ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਦੇ ਵਿੱਚ ਜਾਣਾ ਸ਼ੁਰੂ ਕਰ ਦਿੱਤਾ। ਕਹਿੰਦਾ ਭਾਈ ਸਾਹਿਬ, ਇੱਕ ਵਾਰ ਦੀ ਗੱਲ ਹੈ, ਕਹਿੰਦਾ ਕਿ ਮੇਰੇ ਚਾਚੇ ਦੇ ਮੁੰਡੇ ਦਾ ਵਿਆਹ ਸੀ ਤੇ ਘਰ ਦੇ ਵਿੱਚ ਕੱਪੜੇ ਨਹੀਂ ਹੈਗੇ ਸੀ। ਕਹਿੰਦਾ ਅਸੀਂ ਸਕੂਲ ਦੀਆਂ ਵਰਦੀਆਂ ਪਾ ਕੇ ਚਲੇ ਗਏ। ਕਹਿੰਦੇ ਅਸੀਂ ਸਕੂਲ ਦੀਆਂ ਵਰਦੀਆਂ ਪਾ ਕੇ ਚਲੇ ਗਏ। ਕਹਿੰਦਾ ਸਾਡੇ ਚਾਚੇ ਨੂੰ ਪਤਾ ਲੱਗਾ, ਘਰ ਤੋਂ 2 ਕਿਲੋਮੀਟਰ ਗਾਂਹ ਗਏ ਤੇ ਸਾਡੇ ਚਾਚੇ ਨੇ ਕਹਿੰਦਾ ਸਾਨੂੰ ਧੱਕੇ ਮਾਰ ਕੇ ਬੱਸ ਦੇ ਵਿੱਚੋਂ ਬਾਹਰ ਕੱਢ ਦਿੱਤਾ। ਅਸੀਂ ਰੋਂਦੇ ਕੁਰਲਾਉਂਦੇ ਘਰ ਦੇ ਵਿੱਚ ਆ ਗਏ। ਰੋਂਦੇ ਕੁਰਲਾਉਂਦੇ ਘਰ ਦੇ ਵਿੱਚ ਆ ਗਏ ਤੇ ਆ ਕੇ ਆਪਣੀ ਮਾਂ ਨੂੰ ਦੱਸਿਆ ਤੇ ਮਾਂ ਕਹਿਣ ਲੱਗੀ, ਗੁਰੂ ਦੇ ਭਾਣੇ ਦੇ ਵਿੱਚ ਰਵੋ, ਗੁਰੂ ਦੇ ਉੱਤੇ ਵਿਸ਼ਵਾਸ ਰੱਖੋ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਕਿਰਪਾ ਕਰਨਗੇ। ਤਾਂ ਹੀ ਮੇਰੇ ਸਾਹਿਬ ਨੇ ਗੁਰਬਾਣੀ ਅੰਦਰ ਬਖਸ਼ਿਸ਼ ਕੀਤਾ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਜੋ ਮੰਗੈ ਸੋਈ ਸੋਈ ਪਾਉ, ਆਪਣੇ ਖਸਮ ਭਰੋਸਾ। ਸਾਡਾ ਗੁਰੂ ਪ੍ਰਤੀ ਵਿਸ਼ਵਾਸ ਹੋਣਾ ਚਾਹੀਦਾ, ਭਰੋਸਾ ਹੋਣਾ ਚਾਹੀਦਾ। ਕਹਿਣ ਲੱਗਾ ਕਿ ਭਾਈ ਸਾਹਿਬ, ਮੇਰੀ ਮਾਂ ਕਹਿਣ ਲੱਗੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਉੱਤੇ ਭਰੋਸਾ ਰੱਖੋ, ਵਿਸ਼ਵਾਸ ਰੱਖੋ। ਕਹਿਣ ਲੱਗਾ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਐਸੀ ਅਪਾਰ ਕਿਰਪਾ ਹੋਈ ਭਾਈ ਸਾਹਿਬ, ਅਸੀਂ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਦੇ ਵਿੱਚ ਗਏ। ਕਹਿੰਦਾ ਨਗਰੀ ਦੇ ਵਿੱਚ ਗਏ, ਰਾਤ ਸੇਵਾ ਕਰਦੇ ਰਹੇ। ਕਹਿੰਦਾ ਸੇਵਾ ਕਰਦੇ ਰਹੇ ਤੇ ਦਿਨੇ ਉੱਠ ਕੇ ਜਦੋਂ ਇਸ਼ਨਾਨ ਕਰਕੇ ਕਹਿੰਦਾ ਮੱਥਾ ਟੇਕ ਕੇ ਮੈਂ ਵਾਪਸ ਜਦੋਂ ਆ ਰਿਹਾ ਸੀ ਸੰਗਰੂਰ ਨੂੰ, ਹਜੇ ਮੈਂ ਬਾਹਰ ਨਿਕਲਣ ਹੀ ਲੱਗਾ ਸੀ, ਇੱਕ ਮਗਰੋਂ ਆਵਾਜ਼ ਵੱਜੀ ਮਗਰੋਂ। ਕਹਿੰਦਾ ਇੱਕ ਫੈਮਿਲੀ ਆਈ ਸੀ ਵਿਦੇਸ਼ ਦੀ ਧਰਤੀ ਦੇ ਵਿੱਚੋਂ, ਉਹਨਾਂ ਮੈਨੂੰ ਆਵਾਜ਼ ਮਾਰੀ ਕਿ ਅਸੀਂ ਪ੍ਰਸ਼ਾਦਾ ਛਕਣਾ ਤੇ ਆ ਰਸਦ ਪਾਣੀ ਸਾਡੇ ਕੋਲ ਆ ਤੇ ਇਹ ਕਿੱਥੇ ਫੜਾਉਣੀ ਆ ਤੇ ਪ੍ਰਸ਼ਾਦਾ ਕਿੱਥੇ ਛਕਣਾ। ਕਹਿਣ ਲੱਗੇ ਅਸੀਂ ਵਿਦੇਸ਼ ਦੀ ਧਰਤੀ ਦੇ ਵਿੱਚੋਂ ਆਏ ਆ, ਪਹਿਲੀ ਵਾਰੀ ਪੰਜਾਬ ਦੇ ਵਿੱਚ ਆਏ ਆ, ਸਾਨੂੰ ਇੱਥੋਂ ਦੀ ਕੋਈ ਜਾਣਕਾਰੀ ਨਹੀਂ ਹੈਗੀ, ਸਾਨੂੰ ਪਲੀਜ਼ ਦੱਸ ਦਿੱਤਾ ਜਾਵੇ। ਕਹਿਣ ਲੱਗਾ ਕਿ ਜਿੰਨੀ ਕੁ ਜਾਣਕਾਰੀ ਮੈਨੂੰ ਪਤਾ ਸੀ ਮੈਂ ਦੱਸ ਦਿੱਤਾ ਕਿ ਖੱਬੇ ਮੁੜ ਜਾਓ, ਉੱਥੇ ਨਾਲ ਹੀ ਲੰਗਰ ਹਾਲ ਹੈ, ਤੁਸੀਂ ਇਹ ਰਸਦ ਪਾਣੀ ਜਿਹੜਾ ਸਾਰਾ ਉੱਥੇ ਦੇ ਆਓ। ਤੇ ਉਹ ਕਹਿਣ ਲੱਗੀ, ਫੈਮਿਲੀ ਕਹਿਣ ਲੱਗੀ ਕਿ ਬੱਚੇ ਜੇ ਤੁਸੀਂ ਮਾਈਂਡ ਨਾ ਕਰੋ ਤੇ ਸਾਨੂੰ ਇੱਥੋਂ ਦੇ ਸਾਰੇ ਦਰਸ਼ਨ ਕਰਵਾ ਸਕਦੇ ਜੇ। ਕਹਿਣ ਲੱਗਾ ਕਿ ਮੈਂ ਆਪਣੇ ਭਰਾ ਨੂੰ ਉੱਥੇ ਛੱਡ ਕੇ, ਕਹਿਣ ਲੱਗਾ ਭਾਈ ਸਾਹਿਬ ਮੈਂ ਉਹਨਾਂ ਫੈਮਿਲੀ ਦੇ ਨਾਲ ਤੁਰ ਪਿਆ। ਕਹਿੰਦਾ ਫੈਮਿਲੀ ਦੇ ਨਾਲ ਤੁਰ ਪਿਆ, ਮੈਂ ਉਹਨਾਂ ਨੂੰ ਸਾਰੇ ਦਰਸ਼ਨ ਕਰਵਾਏ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ। ਜਿਵੇਂ ਕਿ ਮੈਨੂੰ ਗੁਰੂ ਰਾਮਦਾਸ ਮਹਾਰਾਜ ਜੀ ਕਹਿ ਰਹੇ ਸਨ ਕਿ ਤੂੰ ਇਹਨਾਂ ਨੂੰ ਦਰਸ਼ਨ ਕਰਵਾ।
ਕਹਿੰਦਾ ਕਿ ਧੰਨ ਗੁਰੂ ਰਾਮਦਾਸ ਜੀ ਨੇ ਮੈਨੂੰ ਖੁਦ ਕਹਿ ਰਹੇ ਸਨ ਕਿ ਪੁੱਤਰ, ਇਹਨਾਂ ਨੂੰ ਦਰਸ਼ਨ ਕਰਵਾ ਮੇਰੀ ਡਿਉਢੀ ਦੇ, ਮੇਰੇ ਦਰਸ਼ਨ ਕਰਵਾ ਇਹਨਾਂ ਨੂੰ ਮੇਰੇ ਨਗਰ ਦੇ। ਕਹਿਣ ਲੱਗਾ, ਭਾਈ ਸਾਹਿਬ, ਮੈਂ ਦਰਸ਼ਨ ਕਰਵਾਉਣੇ ਸ਼ੁਰੂ ਕਰ ਦਿੱਤੇ, ਪ੍ਰਸ਼ਾਦਾ ਪਾਣੀ ਛਕਿਆ। ਕਹਿਣ ਲੱਗਾ ਕਿ ਉਹ ਫਿਰ ਪਰਿਵਾਰ ਬਹੁਤ ਚੰਗਾ ਸੀ, ਉਹਨਾਂ ਨੇ ਮੈਨੂੰ ਪੈਸੇ ਦਿੱਤੇ ਤੇ ਮੈਂ ਕਿਹਾ ਮੈਂ ਪੈਸੇ ਨਹੀਂ ਲੈਣੇਗੇ। ਕਹਿਣ ਲੱਗੇ ਕਿ ਬੱਚੇ, ਤੁਸੀਂ ਬਹੁਤ ਸਿਆਣੇ ਜੇ, ਤੁਸੀਂ ਕਿੱਥੋਂ ਆਏ ਜੇ? ਕਹਿਣ ਲੱਗਾ, ਮੈਂ ਕਿਹਾ ਆਂਟੀ ਜੀ, ਮੈਂ ਸੰਗਰੂਰ ਦੀ ਧਰਤੀ ਦੇ ਵਿੱਚੋਂ ਆਇਆ। ਕਹਿਣ ਲੱਗਾ, ਘਰ ਦੇ ਵਿੱਚ ਪੁੱਛਣ ਲੱਗੇ, ਘਰ ਦੇ ਵਿੱਚ ਕੌਣ ਕੌਣ ਹੈ? ਕਹਿਣ ਲੱਗਾ ਕਿ ਮੈਂ ਕਿਹਾ ਆਂਟੀ ਜੀ, ਘਰ ਦੇ ਵਿੱਚ ਇੱਕ ਛੋਟਾ ਭਰਾ ਹੈ, ਇੱਕ ਮਾਂ ਹੈ, ਪਿਤਾ ਜੀ ਚੜ੍ਹਾਈ ਕਰ ਗਏ ਨੇ, ਘਰ ਦੇ ਵਿੱਚ ਬਹੁਤ ਗਰੀਬੀ ਹੈ। ਤੇ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਰੋਜ਼ਾਨਾ ਸੰਗਤ ਵਿੱਚ ਆਈਦਾ, ਸੇਵਾ ਕਰੀਦੀ ਆ। ਤੇ ਉਹ ਕਹਿਣ ਲੱਗੇ ਰੋਜ਼ਾਨਾ ਆਉਂਦੇ? ਕਹਿੰਦੇ ਨਹੀਂ ਜੀ, ਰੋਜ਼ਾਨਾ ਨਹੀਂ ਆਈਦਾ, ਇੱਕ ਮਹੀਨੇ ਬਾਅਦ ਆਈਦਾ। ਜਦੋਂ ਪੈਸੇ ਜੁੜ ਜਾਂਦੇ ਨੇ ਉਦੋਂ ਇੱਕ ਮਹੀਨੇ ਬਾਅਦ ਆਈਦਾ। ਕਹਿਣ ਲੱਗਾ, ਉਸ ਪਰਿਵਾਰ ਨੇ ਕਹਿਣ ਲੱਗਾ ਕਿ ਮੇਰਾ ਨੰਬਰ ਲੈ ਲਿਆ। ਕਹਿੰਦੇ ਨੰਬਰ ਲੈ ਲਿਆ। ਕਹਿੰਦੇ ਕਿ ਜਦੋਂ ਵਿਦੇਸ਼ ਦੀ ਧਰਤੀ ਦੇ ਵਿੱਚ ਪਹੁੰਚ ਗਏ, ਉਹ ਜਰਮਨ ਦੇ ਵਿੱਚੋਂ ਪਰਿਵਾਰ ਆਇਆ ਸੀ। ਕਹਿੰਦੇ ਜਰਮਨ ਦੀ ਧਰਤੀ ਦੇ ਵਿੱਚੋਂ ਪਰਿਵਾਰ ਆਇਆ ਸੀ। ਕਹਿਣ ਲੱਗਾ, ਭਾਈ ਸਾਹਿਬ, ਜਦੋਂ ਉਹ ਪਰਿਵਾਰ ਵਿਦੇਸ਼ ਦੀ ਧਰਤੀ ਦੇ ਵਿੱਚ ਪਹੁੰਚ ਗਿਆ, ਫਿਰ ਮੈਨੂੰ ਜਾ ਕੇ ਉੱਥੇ ਫੋਨ ਕਰਦੇ ਰਹੇ। ਕਹਿੰਦੇ ਰੋਜ਼ਾਨਾ ਮੈਨੂੰ ਫੋਨ ਕਰਦੇ ਰਹੇ, ਪਰਿਵਾਰ ਦਾ ਹਾਲ ਚਾਲ ਪੁੱਛਦੇ ਰਹੇ। ਕਹਿੰਦੇ ਫਿਰ ਇੱਕ ਸਾਲ ਬਾਅਦ ਵਿਦੇਸ਼ ਦੀ ਧਰਤੀ ਤੋਂ ਪੰਜਾਬ ਆਏ, ਫਿਰ ਉਹਨਾਂ ਨੇ ਮੈਨੂੰ ਫੋਨ ਕੀਤਾ ਤੇ ਮੈਂ ਅੰਮ੍ਰਿਤਸਰ ਸਾਰੇ ਨਗਰੀ ਦੇ ਦਰਸ਼ਨ ਕਰਵਾਏ, ਮੱਥਾ ਟਿਕਾਇਆ। ਫਿਰ ਕਹਿਣ ਲੱਗੇ, ਫਿਰ ਵਿਦੇਸ਼ ਦੀ ਧਰਤੀ ਦੇ ਵਿੱਚ ਪਹੁੰਚ ਗਏ। ਕਹਿੰਦੇ ਕੋਵਿਡ ਦਾ ਸਮਾਂ ਆਇਆ, ਕਰੋਨਾ ਦਾ ਸਮਾਂ ਆਇਆ। ਕਹਿਣ ਲੱਗਾ, ਭਾਈ ਸਾਹਿਬ, ਉਹਨਾਂ ਨੇ ਮੈਨੂੰ ਫੋਨ ਕੀਤਾ ਤੇ ਕਹਿਣ ਲੱਗੇ ਕਿ ਪੁੱਤਰ, ਅਸੀਂ ਤੁਹਾਡੇ ਨਾਲ ਆਪਣੀ ਬੱਚੀ ਦਾ ਜਿਹੜਾ ਰਿਸ਼ਤਾ ਕਰਨਾ ਚਾਹੁੰਦੇ ਹਾਂ। ਕਹਿਣ ਲੱਗਾ ਕਿ ਜਦੋਂ ਉਹਨਾਂ ਨੇ ਕਿਹਾ ਰਿਸ਼ਤਾ ਕਰਨਾ ਚਾਹੁੰਦੇ ਹਾਂ, ਕਹਿਣ ਲੱਗਾ, ਮੈਂ ਕਿਹਾ ਆਂਟੀ ਜੀ, ਘਰ ਦੇ ਵਿੱਚ ਬਹੁਤ ਗਰੀਬੀ ਆ, ਘਰ ਦੇ ਵਿੱਚ ਬਾਲਿਆਂ ਦੀ ਛੱਤ ਹੈ, ਇੱਥੇ ਤੁਹਾਡੀ ਬੱਚੀ ਜਿਹੜੀ ਹੈ ਸੁਖੀ ਨਹੀਂ ਰਹਿ ਸਕਦੀ, ਘਰ ਦੇ ਵਿੱਚ ਬਹੁਤ ਗਰੀਬੀ ਆ। ਤੇ ਕਹਿਣ ਲੱਗਾ ਫਿਰ ਨਹੀਂ, ਉਹ ਕਹਿਣ ਲੱਗੇ ਸਾਨੂੰ ਕਿਸੇ ਜ਼ਮੀਨ ਜਾਇਦਾਦ ਦੀ ਕੋਈ ਲੋੜ ਨਹੀਂ ਗੀ, ਸਾਨੂੰ ਪੁੱਤਰ ਚਾਹੀਦਾ, ਤੇ ਪੁੱਤਰ ਦੇ ਰੂਪ ਵਿੱਚ ਜੇ ਤੂੰ ਮਿਲ ਗਿਆ ਤੇ ਸਾਡੇ ਸਭ ਤੋਂ ਵੱਡੀ ਦੌਲਤ ਜਿਹੜੀ ਸਾਨੂੰ ਮਿਲ ਜਾਵੇਗੀ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਹਿਣ ਲੱਗਾ ਜਦੋਂ ਉਹਨੇ ਏਦਾਂ ਕਿਹਾ ਪਰਿਵਾਰ ਨੇ, ਕਹਿੰਦਾ ਮੈਂ ਜਾ ਕੇ ਆਪਣੀ ਮਾਂ ਨੂੰ ਕਿਹਾ ਕਿ ਜਿਹੜੇ ਵਿਦੇਸ਼ ਦੀ ਧਰਤੀ ਦੇ ਵਿੱਚੋਂ ਪਰਿਵਾਰ ਆਇਆ ਸੀ, ਉਹ ਆਪਣੀ ਬੱਚੀ ਦਾ ਰਿਸ਼ਤਾ ਮੰਗਦੇ ਪਏ ਨੇ।
ਮੇਰੇ ਨਾਲ ਵਿਆਹ ਕਰਨਾ ਚਾਹੁੰਦੇ ਨੇ। ਕਹਿਣ ਲੱਗਾ ਕਿ ਮੇਰੀ ਮਾਂ ਕਹਿਣ ਲੱਗੀ, ਭਾਈ ਸਾਹਿਬ, ਕਿ ਜੋ ਕੁਝ ਹੋ ਰਿਹਾ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਭਾਣੇ ਦੇ ਵਿੱਚ ਹੋ ਰਿਹਾ। ਕਹਿੰਦੇ ਅਸੀਂ ਇੰਨੇ ਜੋਗੇ ਨਹੀਂ ਹੈਗੇ ਆ, ਜੋ ਕੁਝ ਕਰ ਰਿਹਾ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਕਰ ਰਹੇ ਨੇ। ਕਹਿਣ ਲੱਗੇ ਤੇ ਮੈਂ ਉਹਨੂੰ ਕਿਹਾ ਕਿ ਮੈਂ ਘਰ ਦੇ ਵਿੱਚ ਬਹੁਤ ਗਰੀਬੀ ਆ, ਤੁਹਾਡੀ ਬੱਚੀ ਜਿਹੜੀ ਮੇਰੇ ਕੋਲ ਸੁਖੀ ਨਹੀਂ ਰਹਿ ਸਕਦੀ। ਕਹਿਣ ਲੱਗੇ ਭਾਈ ਸਾਹਿਬ, ਉਹਨਾਂ ਨੇ ਆਪਣੀ ਲੜਕੀ ਦੇ ਨਾਲ ਗੱਲਬਾਤ ਕਰਵਾਈ। ਕਹਿਣ ਲੱਗਾ ਤੇ ਮੈਂ ਸਿੱਧਾ ਉਹਨੂੰ ਕਹਿ ਦਿੱਤਾ, ਘਰ ਦੇ ਵਿੱਚ ਬਹੁਤ ਗਰੀਬੀ ਆ, ਕੱਲ ਨੂੰ ਇਹ ਨਾ ਆਖਿਆ ਜੇ ਕਿ ਮੁੰਡਾ ਬਹੁਤ ਗਰੀਬ ਆ। ਕਹਿਣ ਲੱਗਾ ਭਾਈ ਸਾਹਿਬ, ਉਹਨਾਂ ਨੇ ਆਪਣੇ ਪਿਤਾ ਜੀ ਦੇ ਨਾਲ ਗੱਲ ਕੀਤੀ ਤੇ ਪੈਸੇ ਭੇਜਣੇ ਸ਼ੁਰੂ ਕਰ ਦਿੱਤੇ। ਕਹਿੰਦੇ ਅਸੀਂ ਬੜਾ ਰੋਕਿਆ, ਉਹਨਾਂ ਨੇ ਪੈਸੇ ਭੇਜਣੇ ਸ਼ੁਰੂ ਕਰ ਦਿੱਤੇ ਕਿ ਕੋਠੀ ਪਾਓ। ਕਹਿੰਦੇ ਪੈਸੇ ਭੇਜਣੇ ਸ਼ੁਰੂ ਕਰ ਦਿੱਤੇ, ਕਹਿੰਦੇ ਅਸੀਂ ਕੋਠੀ ਪਾਤੀ। ਕਹਿੰਦੇ ਕਿ ਇੱਕ ਸਾਲ ਬਾਅਦ ਫਿਰ ਉਹ ਕੱਲੀ ਬੱਚੀ ਆਈ। ਕਹਿੰਦਾ ਵਿਦੇਸ਼ ਦੀ ਧਰਤੀ ਦੇ ਵਿੱਚੋਂ ਕੱਲੀ ਬੱਚੀ ਆਈ, 10 ਦਿਨ ਸਾਡੇ ਦੇ ਕੋਲ ਰਹੀ। ਪਿੰਡ ਦੇ ਲੋਕ ਵੀ ਕਹਿਣ ਲੱਗ ਪਏ, ਇਹਨਾਂ ਨੂੰ ਖਜ਼ਾਨਾ ਪਤਾ ਨਹੀਂ ਕਿੱਥੋਂ ਵੱਜਾ ਏ, ਇਹਨਾਂ ਕੋਠੀ ਪਾ ਲਈ ਆ। ਫਿਰ ਕਹਿੰਦੇ ਜਦੋਂ ਬੱਚੀ ਆਈ, ਅਸੀਂ ਦਿੱਲੀ ਏਅਰਪੋਰਟ ਤੋਂ ਲੈ ਕੇ ਆਏ। ਕਹਿੰਦਾ ਭਾਈ ਸਾਹਿਬ, ਦਿੱਲੀ ਏਅਰਪੋਰਟ ਤੋਂ ਲੈ ਕੇ ਆਏ। ਜਦੋਂ ਏਅਰਪੋਰਟ ਤੋਂ ਲੈ ਕੇ ਆਏ ਤੇ ਬੱਚੀ ਕਹਿੰਦਾ ਸਾਡੇ ਪਰਿਵਾਰ ਦੇ ਵਿੱਚ ਆ ਗਈ। 10 ਦਿਨ ਸਾਡੇ ਕੋਲ ਰਹੀ। ਪਿੰਡ ਦੇ ਲੋਕ ਕਹਿਣ ਲੱਗ ਪਏ ਨੇ ਕਿ ਮੁੰਡਾ ਜਿਹੜਾ ਅਵਾਰਾ ਫਿਰਦਾ ਰਹਿੰਦਾ, ਇਹ ਵੀ ਕੋਈ ਨਚਾਰ ਹੋਣੀ ਆ, ਇਹ ਵੀ ਕੋਈ ਨਚਾਰ ਹੋਣੀ ਆ। ਆਪਾਂ ਆਮ ਦੇਖੀਦਾ ਕੋਈ ਬੰਦਾ ਕੋਈ ਚੱਜ ਦਾ ਕੰਮ ਕਰਦਾ ਹੋਇਆ, ਦੁਨੀਆ ਦੇ ਲੋਕ ਤਾਂ ਵੀ ਨਹੀਂ ਉਸ ਨੂੰ ਟਿਕਣ ਦਿੰਦੇ, ਜੇ ਮਾੜਾ ਕੰਮ ਕਰਦਾ ਤਾਂ ਵੀ ਨਹੀਂ ਉਸ ਨੂੰ ਟਿਕਣ ਦਿੰਦੇ ਨੇ। ਇਹ ਦੁਨੀਆ ਦਾ ਸੁਭਾਅ ਅੱਜ ਕੱਲ੍ਹ ਬਣਿਆ ਪਿਆ ਹੈ। ਅਸੀਂ ਕਿਸੇ ਨੂੰ ਟਿਕਣ ਨਹੀਂ ਦਿੰਦੇ, ਚੁਗਲੀ ਨਿੰਦਿਆ ਸਾਡੇ ਤੋਂ ਜਿੰਨੀ ਮਰਜ਼ੀ ਕਰਾ ਲਓ, ਉਹਦੇ ਵਾਸਤੇ ਸਾਡੇ ਕੋਲ ਖੁੱਲ੍ਹਾ ਸਮਾਂ ਹੁੰਦਾ ਹੈ। ਅੱਜ ਕੱਲ੍ਹ ਕਹਿ ਦਿੱਤਾ ਪਿੰਡ ਦੇ ਵਿੱਚ ਕੈਮਰੇ ਲੱਗਣੇ ਨੇ। ਕਿਸੇ ਨੇ ਕਿਹਾ ਸੀ ਕੈਮਰੇ ਲਵਾਉਣੇ ਆ, ਤੇ ਉਹ ਸਰਪੰਚ ਕਹਿਣ ਲੱਗਾ, ਕਹਿੰਦਾ ਕੈਮਰੇ ਲਾਉਣ ਦੀ ਕੀ ਲੋੜ ਆ, ਸਾਰੀ ਦਿਹਾੜੀ ਤੇ ਇੱਥੇ ਬਜ਼ੁਰਗ ਬੈਠੇ ਰਹਿੰਦੇ ਨੇ, ਸਾਰੀ ਦਿਹਾੜੀ ਨੌਜਵਾਨ ਬੈਠੇ ਰਹਿੰਦੇ ਨੇ, ਜਿਹੜੇ ਧਿਆਨ ਰੱਖਦੇ ਰਹਿੰਦੇ ਨੇ, ਫਲਾਨਾ ਬੰਦਾ ਇੱਧਰ ਨੂੰ ਗਿਆ ਤੇ ਢੀਂਗਣਾ ਬੰਦਾ ਇੱਧਰ ਨੂੰ ਗਿਆ। ਕਹਿੰਦਾ ਕੈਮਰੇ ਲਾਉਣ ਦੀ ਕੀ ਲੋੜ ਆ, ਸਭ ਤੋਂ ਵੱਡੇ ਕੈਮਰੇ ਤੇ ਇਹ ਬੈਠੇ ਹੋਏ ਨੇ। ਸਾਡਾ ਇਹ ਸੁਭਾਅ ਬਣ ਗਿਆ। ਕਹਿਣ ਲੱਗਾ ਪਿੰਡ ਦੇ ਲੋਕ ਤਾਣੇ ਮੀਣੇ ਮਾਰਨੇ ਸ਼ੁਰੂ ਕਰ ਦਿੱਤੇ, ਇਹ ਵੀ ਕੋਈ ਨਚਾਰ ਹੋਣੀ ਆ। ਕਹਿਣ ਲੱਗਾ ਕਿ ਭਾਈ ਸਾਹਿਬ, ਉਹ ਬੱਚੀ ਫਿਰ 10 ਦਿਨ ਸਾਡੇ ਕੋਲ ਰਹੀ ਤੇ ਵਿਦੇਸ਼ ਦੀ ਧਰਤੀ ਵਾਪਸ ਚਲੀ ਗਈ। ਕਹਿੰਦਾ ਫਿਰ 2024 ਦੇ ਵਿੱਚ, ਕਹਿੰਦਾ 24 ਦੇ ਵਿੱਚ ਜਦੋਂ ਪਰਿਵਾਰ ਸਾਰਾ ਆਇਆ ਤੇ ਉਸ ਦੇ ਨਾਲ ਫਿਰ ਕਹਿੰਦਾ ਕਿ ਮੇਰਾ ਵਿਆਹ ਹੋ ਗਿਆ।
ਕਹਿੰਦਾ ਮੇਰਾ ਵਿਆਹ ਹੋ ਗਿਆ ਤੇ ਮੈਨੂੰ ਫਿਰ ਉਹ ਵਿਦੇਸ਼ ਲੈ ਗਏ ਨੇ। ਕਹਿਣ ਲੱਗਾ ਕਿ ਭਾਈ ਸਾਹਿਬ, ਸਭ ਤੋਂ ਵੱਡੀ ਕੋਠੀ ਜਿਹੜੀ ਆ ਅੱਜ ਸਾਡੀ ਆ, ਤੇ ਹਾਂ ਹੁਣ ਗੁਰੂ ਰਾਮਦਾਸ ਮਹਾਰਾਜ ਦੀ ਐਡੀ ਅਪਾਰ ਕਿਰਪਾ, ਜਦੋਂ ਉਸਨੇ ਰਾਤ ਦਾਸ ਨੂੰ ਫੋਨ ਕੀਤਾ ਤੇ ਕਹਿਣ ਲੱਗਾ ਭਾਈ ਸਾਹਿਬ, 4 ਕੋਠੀਆਂ ਕਹਿੰਦਾ ਮੈਂ ਹੋਰ ਖਰੀਦ ਲਈਆਂ ਨੇ। ਇਹ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਅਪਾਰ ਕਿਰਪਾ ਹੈ। ਉਸ ਬੱਚੇ ਦਾ ਭਰੋਸਾ ਸੀ, ਵਿਸ਼ਵਾਸ ਸੀ, ਤੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਕਿਰਪਾ ਕਰਤੀ ਹੈ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਜੇ ਸਾਡਾ ਗੁਰੂ ਰਾਮਦਾਸ ਮਹਾਰਾਜ ਜੀ ਪ੍ਰਤੀ ਭਰੋਸਾ ਹੋਵੇ, ਵਿਸ਼ਵਾਸ ਹੋਵੇ, ਤੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਕਿਰਪਾ ਕਰ ਦਿੰਦੇ ਨੇ। ਕਹਿਣ ਲੱਗਾ ਭਾਈ ਸਾਹਿਬ, ਹੁਣ 4 ਕੋਠੀਆਂ ਹੋਰ ਖਰੀਦ ਲਈਆਂ ਨੇ, ਘਰ ਦੇ ਵਿੱਚੋਂ ਸਾਰੀ ਗਰੀਬੀ ਜਿਹੜੀ ਖਤਮ ਹੋ ਗਈ ਆ। ਕਹਿੰਦਾ ਕਿ ਹੁਣ ਅਸੀਂ ਵਿਦੇਸ਼ ਤੋਂ ਪੰਜਾਬ ਆ ਰਹੇ ਹਾਂ ਤੇ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਸ਼ੁਕਰਾਨਾ ਕਰਨ ਵਾਸਤੇ। ਦਾਸ ਨੂੰ ਬੜੀ ਖੁਸ਼ੀ ਹੋਈ ਜਦੋਂ ਪਰਿਵਾਰ ਨੇ ਫੋਨ ਕੀਤਾ। ਉਹਨਾਂ ਦਾ ਵਿਸ਼ਵਾਸ ਸੀ ਧੰਨ ਗੁਰੂ ਰਾਮਦਾਸ ਉੱਤੇ, ਕਿਉਂਕਿ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਦਰਬਾਰ ਜਿਹੜਾ ਬਹੁਤ ਵੱਡਾ ਹੈ, ਬਹੁਤ ਉੱਚਾ ਹੈ। ਤੇ ਆ ਕੇ ਅਸੀਂ ਮੰਗਾਂ ਤੇ ਮੰਗਦੇ ਹਾਂ ਤੇ ਸਾਨੂੰ ਆਹ ਵੀ ਦੇ ਦਿਓ, ਸਾਨੂੰ ਆਹ ਵੀ ਦੇ ਦਿਓ, ਤੇ ਜੋ ਗੁਰੂ ਗ੍ਰੰਥ ਸਾਹਿਬ ਕਹਿ ਰਹੇ ਨੇ ਅਸੀਂ ਕਦੀ ਉਹਨਾਂ ਦੀ ਗੱਲ ਨਹੀਂ ਮੰਨੀਗੀ। ਆਹ ਗੱਲ ਗੌਰ ਦੇ ਨਾਲ ਸੁਣਨ ਵਾਲੀ ਆ। ਅਸੀਂ ਤੇ ਆਪਣੀਆਂ ਮੰਗਾਂ ਅੱਗੇ ਰੱਖ ਦਿੰਦੇ ਹਾਂ ਕਿ ਗੁਰੂ ਸਾਹਿਬ ਜੀ ਸਾਨੂੰ ਗੱਡੀ ਦੇ ਦਿਓ, ਕਾਰ ਦੇ ਦਿਓ, ਜ਼ਮੀਨ ਜਾਇਦਾਦ ਦੇ ਦਿਓ, ਸੋਹਣੀ ਨਾਰ ਦੇ ਦਿਓ, ਵਿਦੇਸ਼ਾਂ ਦੇ ਵਿੱਚ PR ਮਿਲ ਜਾਵੇ, ਸਾਨੂੰ ਆਹ ਵੀ ਮਿਲ ਜੇ, ਆਹ ਵੀ ਮਿਲ ਜੇ, ਪਰ ਜੋ ਗੁਰੂ ਕਹਿ ਰਿਹਾ ਕਦੀ ਉਹਦੀ ਅਸੀਂ ਗੱਲ ਨਹੀਂ ਮੰਨੀ। ਤੇ ਮੇਰੇ ਗੁਰੂ ਸਾਹਿਬ ਜੀ ਕਹਿ ਰਹੇ ਨੇ, ਇੱਛਾ ਪੁਰਖ ਸਭ ਸੁਖ ਦਾਤਾ ਹਰ, ਜਾ ਕੇ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਕਿ ਅਸੀਂ ਸਾਰੇ ਸੁੱਖ ਮੰਗਦੇ ਪਏ ਆ, ਸਾਰੇ ਸੁੱਖ ਮਿਲ ਜਾਣ, ਸਾਨੂੰ ਆ ਵੀ ਮਿਲ ਜਾਵੇ, ਸਾਨੂੰ ਆ ਵੀ ਮਿਲ ਜਾਵੇ, ਪਰ ਗੁਰੂ ਨੇ ਜੋ ਸਾਨੂੰ ਕਿਹਾ ਅਸੀਂ ਉਹਦੇ ਉੱਤੇ ਕਦੀ ਗੌਰ ਨਹੀਂ ਕੀਤਾ ਗਾ। ਸਾਡਾ ਗੁਰੂ ਸਾਨੂੰ ਕਹਿ ਰਿਹਾ ਕਿ ਅੰਮ੍ਰਿਤ ਵੇਲੇ ਉੱਠਿਆ ਕਰ, ਸਾਡੇ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ। ਮੇਰਾ ਗੁਰੂ ਕਹਿੰਦਾ ਸ਼ਾਮ ਨੂੰ ਸੋਦਰ ਦਾ ਬਾਣੀ ਪੜ੍ਹਿਆ ਕਰ, ਸਾਡੇ ਕੋਲੋਂ ਵੀ ਨਹੀਂ ਪੜ੍ਹੀ ਜਾਂਦੀ। ਕਹਿੰਦਾ ਸੌਣ ਲੱਗੇ ਸੋਹਿਲਾ ਸਾਹਿਬ ਪੜ੍ਹਿਆ ਕਰ, ਸਾਡੇ ਤੋਂ ਵੀ ਨਹੀਂ ਪੜ੍ਹਿਆ ਜਾਂਦਾ। ਅੱਜ ਅਸੀਂ ਕਰਮ ਕਾਂਡਾਂ ਦੇ ਵਿੱਚ ਫਸ ਗਏ ਹਾਂ। ਤੇ ਮੇਰੇ ਸਾਹਿਬ ਨੇ ਕਿਹਾ ਸੀ, ਖਾਲਸਾ ਖਾਸ ਕਹਾਵੈ ਸੋਈ, ਜਿਸ ਕਾ ਹਿਰਦੈ ਭਰਮਤ ਨ ਹੋਈ, ਭਰਮ ਭੇਖ ਤੇ ਰਹੇ ਨਿਆਰਾ, ਸੋਈ ਖਾਲਸ ਸਤਿਗੁਰ ਹਮਾਰਾ। ਮੇਰਾ ਖਾਲਸਾ ਉਹੀ ਆ ਜਿਹੜਾ ਵਹਿਮਾਂ ਭਰਮਾਂ ਪਖੰਡਾਂ ਤੋਂ ਬਚਿਆ ਹੋਇਆ, ਜਿਹੜਾ ਧੰਨ ਗੁਰੂ ਰਾਮਦਾਸ ਮਹਾਰਾਜ ਉੱਤੇ ਭਰੋਸਾ ਰੱਖਦਾ ਹੈ, ਵਿਸ਼ਵਾਸ ਰੱਖਦਾ ਹੈ, ਕਿਉਂਕਿ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਉਹ ਦਰ ਆ ਜਿੱਥੇ ਆ ਕੇ ਭੁੱਖਿਆਂ ਨੂੰ ਰੋਟੀ ਮਿਲਦੀ ਆ, ਭਿਖਾਰੀਆਂ ਨੂੰ ਬਾਦਸ਼ਾਹੀ ਦਾ ਰੁਤਬਾ ਮਿਲਦਾ ਹੈ ਤੇ ਜਿਹੜਾ ਹੰਕਾਰ ਦੇ ਨਾਲ ਚੜ੍ਹ ਕੇ ਆਉਂਦਾ ਹੈ ਤੇ ਮੇਰਾ ਬਾਦਸ਼ਾਹ ਐਡਾ ਕਿਰਪਾ ਵਾਲਾ ਹੈ, ਉਹ ਬਾਦਸ਼ਾਹ ਤੋਂ ਭਿਖਾਰੀ ਵੀ ਬਣਾ ਦਿੰਦਾ ਹੈ। ਤੇ ਮੇਰੇ ਵਰਗੇ ਮੰਗਤੇ ਨੂੰ ਧੰਨ ਗੁਰੂ ਰਾਮਦਾਸ ਮਹਾਰਾਜ ਕਥਾਵਾਚਕ ਦਾ ਰੁਤਬਾ ਦਿੰਦਾ ਹੈ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਆਓ ਹਾਜ਼ਰੀ ਲਵਾਈਏ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਯਾਦ ਕਰੀਏ, ਜਪ ਕੇ ਆਖੀਏ, ਪਿਆਰ ਸਹਿਤ ਆਖੀਏ ਜੀ, ਸਤਨਾਮ ਵਾਹਿਗੁਰੂ, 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 ਸਤਨਾਮ ਵਾਹਿਗੁਰੂ। ਤੇ ਮੇਰੇ ਸਾਹਿਬ ਜੀ ਕਹਿੰਦੇ ਨੇ, ਰੋਜ਼ਾਨਾ ਅੰਮ੍ਰਿਤ ਵੇਲੇ ਉੱਠ ਕੇ ਜੇ ਪੰਜ ਬਾਣੀਆਂ ਦਾ ਜਾਪ ਨਹੀਂ ਕਰ ਸਕਦਾ, ਘੱਟੋ ਘੱਟ ਜਪਜੀ ਸਾਹਿਬ ਦਾ ਜਾਪ ਹੀ ਕਰ ਲਿਆ ਕਰ। ਜੇ ਜਪਜੀ ਸਾਹਿਬ ਦਾ ਜਾਪ ਵੀ ਨਹੀਂ ਹੁੰਦਾ, ਘੱਟੋ ਘੱਟ ਮੂਲ ਮੰਤਰ ਦਾ ਜਾਪ ਕਰ ਲਿਆ ਕਰ, ਗੁਰ ਮੰਤਰ ਦਾ ਜਾਪ ਕਰ ਲਿਆ ਕਰ। ਗੁਰ ਮੰਤਰ ਦਾ ਜਾਪ ਕਰਨ ਦੇ ਨਾਲ ਵੀ ਮਨੁੱਖ ਦੇ ਸਾਰੇ ਦੁੱਖ ਕਲੇਸ਼ ਜਿਹੜੇ ਆ ਖਤਮ ਹੋ ਜਾਂਦੇ ਨੇ, ਨਾਸ਼ ਹੋ ਜਾਂਦੇ ਨੇ। ਤਾਂ ਹੀ ਮੇਰੇ ਸਾਹਿਬ ਨੇ ਗੁਰਬਾਣੀ ਅੰਦਰ ਬਖਸ਼ਿਸ਼ ਕੀਤਾ ਏ, ਰਸਨਾ ਗੁਣ ਗੋਪਾਲ ਨਿਤ ਗਾਇਨ, ਸ਼ਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੋਖ ਪਲਾਇਨ। ਕਿ ਰਸਨਾ ਦੇ ਨਾਲ, ਜੀਭਾਂ ਦੇ ਨਾਲ, ਉਸ ਅਕਾਲ ਪੁਰਖ ਪਰਮਾਤਮਾ ਦਾ ਨਾਮ ਜਪਣ ਦੇ ਨਾਲ ਮਨੁੱਖ ਦੇ ਸਾਰੇ ਦੁੱਖ ਕਲੇਸ਼ ਜਿਹੜੇ ਆ ਖਤਮ ਹੋ ਜਾਂਦੇ ਨੇ ਤੇ ਮਨੁੱਖ ਨੂੰ ਖੁਸ਼ੀ ਪੈਦਾ ਹੋ ਜਾਂਦੀ ਆ, ਮਨੁੱਖ ਦੇ ਚਿਹਰੇ ਉੱਤੇ ਖੇੜਾ ਆ ਜਾਂਦਾ ਹੈ, ਰਹੱਸ ਪੈਦਾ ਹੋ ਜਾਂਦੀ ਆ, ਉਸ ਦੇ ਸਾਰੇ ਦੁੱਖ ਕਲੇਸ਼ ਜਿਹੜੇ ਆ ਖਤਮ ਹੋ ਜਾਂਦੇ ਨੇ, ਉਸ ਨੂੰ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਆ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਸਾਨੂੰ ਰੋਜ਼ਾਨਾ ਜਿਹੜਾ ਸਾਹਿਬ ਦੀ ਬਾਣੀ ਜਿਹੜਾ ਪੜ੍ਹਦੇ ਰਹਿਣਾ ਚਾਹੀਦਾ।
ਅੰਮ੍ਰਿਤ ਵੇਲੇ ਉੱਠ ਕੇ ਉਸ ਅਕਾਲ ਪੁਰਖ ਪਰਮਾਤਮਾ ਦਾ ਜਾਪ ਕਰਦੇ ਰਹਿਣਾ ਚਾਹੀਦਾ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨ ਕੋਏ। ਵਾਹੋ ਵਾਹੋ ਅਗੰਮ ਅਥਾਹ ਹੈ, ਵਾਹੋ ਵਾਹੋ ਸੱਚਾ ਸੋਏ। ਕਿਉਂ ਸੱਚੀ ਬਾਣੀ ਧੁਰ ਕੀ ਬਾਣੀ, ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਕਿਉਂ ਧੁਰ ਧੁਰੋਂ ਬਾਣੀ ਆਈ ਆ, ਜਿਹੜਾ ਉਸ ਬਾਣੀ ਦੇ ਜਾਪ ਕਰਦਾ ਏ, ਇਸ ਬਾਣੀ ਨੂੰ ਪੜ੍ਹਦਾ ਏ, ਇਸ ਬਾਣੀ ਦਾ ਸਤਿਕਾਰ ਕਰਦਾ ਏ, ਧੰਨ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦਾ ਏ, ਅੰਮ੍ਰਿਤ ਵੇਲੇ ਉੱਠਦਾ ਏ, ਤੇ ਮੇਰੇ ਪਾਤਸ਼ਾਹ ਜੀ ਸਭ ਤੋਂ ਜ਼ਿਆਦਾ ਖੁਸ਼ ਉਹਦੇ ਤੋਂ ਹੁੰਦੇ ਨੇ। ਜਿਹੜਾ ਮਨੁੱਖ ਗੁਰੂ ਦੀ ਹਜ਼ੂਰੀ ਦੇ ਵਿੱਚ ਆਉਂਦਾ ਹੈ, ਗੁਰੂ ਦੀ ਬਾਣੀ ਨੂੰ ਪੜ੍ਹਦਾ ਹੈ, ਗੁਰੂ ਦੀ ਬਾਣੀ ਨੂੰ ਨਾਮ ਧਿਆਉਂਦਾ ਹੈ ਤੇ ਇਸ ਨੂੰ ਆਪਣੇ ਹਿਰਦੇ ਵਿੱਚ ਧਾਰਨ ਕਰ ਲੈਂਦਾ ਹੈ, ਰੋਜ਼ਾਨਾ ਸਤ ਸੰਗਤ ਵਿੱਚ ਆਉਂਦਾ ਹੈ। ਤੇ ਸਾਹਿਬ ਕਹਿੰਦੇ ਸਤ ਸੰਗਤ ਵਿੱਚ ਆਉਣ ਦੇ ਨਾਲ ਮਨੁੱਖ ਦੇ ਹਿਰਦੇ ਦੇ ਵਿੱਚ ਜਿਹੜੀ ਕਾਮ ਵਾਸਨਾ ਦੀ ਮੈਲ ਹੁੰਦੀ ਹੈ ਨਾ, ਉਹ ਖਤਮ ਹੋ ਜਾਂਦੀ ਹੈ। ਤੇ ਮਨੁੱਖ ਜਿਹੜਾ ਆਪਣੇ ਮਨ ਨੂੰ ਜਿੱਤ ਲੈਂਦਾ ਹੈ, ਦੁਨੀਆ ਦੀ ਕੋਈ ਮਾਇਆ ਜਿਹੜੀ, ਕੋਈ ਵੀ ਪਦਾਰਥ ਜਿਹੜਾ ਉਸ ਨੂੰ ਹਰਾ ਨਹੀਂ ਸਕਦਾ। ਤੇ ਸਾਹਿਬ ਜੀ ਬਖਸ਼ ਕਰਦੇ ਨੇ, ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗ ਜੀਤ। ਫਿਰ ਉਸ ਨੂੰ ਮਨੁੱਖ ਨੂੰ ਪ੍ਰੇਮ ਵਾਲਾ ਰੰਗ ਲੱਗ ਜਾਂਦਾ, ਸੁਹਾਗਣ ਵਾਲਾ ਰੰਗ ਲੱਗ ਜਾਂਦਾ। ਤਾਂ ਹੀ ਮੇਰੇ ਸਾਹਿਬ ਨੇ ਕਿਹਾ, ਲਾਲ ਰੰਗ ਤਿਸ ਕੋ ਲੱਗਾ ਜਿਸ ਕੈ ਵਟ ਭਾਗਾ, ਮੈਲਾ ਕਦੇ ਨਾ ਹੋਵਈ ਨਾ ਲਾਗੇ ਦਾਗਾ। ਪ੍ਰੇਮ ਵਾਲਾ ਰੰਗ, ਸੁਹਾਗਣ ਵਾਲਾ ਰੰਗ ਲੱਗ ਜਾਂਦਾ। ਦੁਨੀਆ ਦੀ ਕੋਈ ਮਾਇਆ ਜਿਹੜੀ ਆ ਉਸ ਨੂੰ ਆਪਣੇ ਵੱਸ ਦੇ ਵਿੱਚ ਨਹੀਂ ਕਰ ਸਕਦੀ। ਫਿਰ ਉਸ ਦੇ ਚੋਲੇ ਜਿਹੜੇ ਆ, ਉਸ ਦਾ ਚੋਲਾ ਜਿਹੜਾ ਪਵਿੱਤਰ ਹੋ ਜਾਂਦਾ ਹੈ, ਉਸ ਦੀ ਦੇਹ ਜਿਹੜੀ ਆ ਪਵਿੱਤਰ ਹੋ ਜਾਂਦੀ ਹੈ। ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੇ ਪਾਸ, ਧੂੜ ਤਿਨਾ ਕੀ ਜੇ ਮਿਲੇ ਜੀ, ਕਹੋ ਨਾਨਕ ਕੀ ਅਰਦਾਸ। ਸਾਡਾ ਗੁਰੂ ਪ੍ਰਤੀ ਜਿਹੜਾ ਵਿਸ਼ਵਾਸ, ਭਰੋਸਾ ਜਿਹੜਾ ਪੱਕਾ ਹੋਣਾ ਚਾਹੀਦਾ। ਸੋ ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ। ਧੰਨ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣ ਯੋਗ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ।